ਨਗਰ ਨਿਗਮ ਦੇ ਵਾਰਡ ਨੰਬਰ 23 ਤੋਂ ਕਾਂਗਰਸ ਦੇ ਉਮੀਦਵਾਰ ਸੋਨਿਕਾ ਛਾਬੜਾ ਅਤੇ ਉਹਨਾਂ ਦੇ ਪਤੀ ਸੀਨੀਅਰ ਕਾਂਗਰਸੀ ਆਗੂ ਦੀਪਕ ਛਾਬੜਾ ਨੇ ਨਿਊ ਸੁੰਦਰ ਨਗਰ, ਸਤਿਗੁਰੂ ਨਗਰ ਅਤੇ ਸੁੰਦਰ ਨਗਰ ਚੋਂ ਘਰ ਘਰ ਜਾ ਕੇ ਚੋਣ ਪ੍ਰਚਾਰ ਕਰਦਿਆਂ ਚੋਣ ਹੱਥ ਪੰਜੇ ਲਈ ਵੋਟਾਂ ਮੰਗੀਆਂ ਨੇ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ 21 ਦਸੰਬਰ ਨੂੰ ਚੋਣ ਨਿਸ਼ਾਨ ਹੱਥ ਪੰਜੇ ਵਾਲਾ ਬਟਨ ਦਬਾ ਕੇ ਉਹਨਾਂ ਨੂੰ ਜੇਤੂ ਬਣਾਓ। ਉਹਨਾਂ ਲੋਕਾਂ ਨੂੰ ਦੱਸਿਆ ਕਿ ਆਮ ਆਦਮੀ ਪਾਰਟੀ ਝੂਠੇ ਵਾਅਦੇ ਕਰਕੇ ਸੱਤਾ ਵਿੱਚ ਆਈ ਹੈ ਅਤੇ ਹੁਣ ਵੀ ਪਹਿਲਾਂ ਦੀ ਤਰ੍ਹਾਂ ਝੂਠੀਆਂ ਗਰੰਟੀਆਂ ਭਰੋਸ ਰਹੀ ਹੈ। ਵਾਰਡ ਵਾਸੀ ਉਹਨਾਂ ਦੇ ਕਿਸੇ ਵੀ ਲੁਭਾਣੇ ਵਾਅਦੇ 'ਚ ਨਾ ਆਉਣ, ਸਗੋਂ ਕਾਂਗਰਸ ਨੂੰ ਹੀ ਮੌਕਾ ਦੇਣ। ਉਹਨਾਂ ਲੋਕਾਂ ਨੂੰ ਇਹ ਵੀ ਦੱਸਿਆ ਕਿ ਆਪ ਨੇ ਬਾਹਰੀ ਉਮੀਦਵਾਰ ਨੂੰ ਉਮੀਦਵਾਰ ਵਜੋਂ ਉਤਾਰਿਆ ਹੈ, ਜਿਸ ਕਾਰਨ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ। ਲੁਧਿਆਣੇ ਤੋਂ ਹਰਸ਼ਦੀਪ ਸਿੰਘ ਮਹਿਦੂਦਾ ਦੇ ਨਾਲ ਗੁਰਦੀਪ ਸਿੰਘ ਭਾਮੀਆਂ ਦੀ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਦੀਪਕ ਛਾਬੜਾ, ਵਾਰਡ ਨੰਬਰ 23 ਤੋਂ। ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ, ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ, ਸੋਚ ਸਮਝ ਕੇ ਵੋਟ ਪਾਓ, ਸਹੀ ਕੈਂਡੀਡੇਟ ਨੂੰ ਵੋਟ ਪਾਓ ਤੇ ਉਸ ਨੂੰ ਕਾਮਯਾਬ ਕਰੋ।
ਕਿੰਨੇ ਨੰਬਰ?
ਵਾਰਡ ਨੰਬਰ 23 ਤੋਂ ਜੀ।
ਜੀ, ਕਿਹੜੇ ਕਿਹੜੇ ਮੁੱਦੇ ਆ ਜਿਹੜੇ ਇੱਥੇ ਪਹਿਲ ਦੇ ਆਧਾਰ ਤੇ?
ਸਾਡੇ ਮੁੱਦੇ ਹੈ ਜੀ, ਪਹਿਲਾ ਟ੍ਰੈਫਿਕ ਦਾ, ਦੂਜਾ ਮੁੱਦਾ ਹੈ ਜੀ ਸਫਾਈ ਦਾ, ਤੀਜਾ ਮੁੱਦਾ ਹੈ ਪਾਣੀ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਸੋਨਿਕਾ ਛਾਬੜਾ, ਵਾਰਡ ਨੰਬਰ 23 ਤੋਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਸੀਂ ਸਾਰੇ ਏਰੀਏ 'ਚ ਘੁੰਮ ਕੇ ਆ ਰਹੇ ਹਾਂ, ਪ੍ਰਤਾਪ ਕਲੋਨੀ, ਗੋਬਿੰਦ ਨਗਰ, ਹਰ ਜਗ੍ਹਾ ਲੋਕ ਸਾਨੂੰ ਬਹੁਤ ਪਿਆਰ ਕਰ ਰਹੇ ਨੇ। ਲੋਕਾਂ ਦੇ ਮੇਨ ਪ੍ਰੋਬਲਮ ਆ ਰਹੀ ਹੈ ਉਹਨਾਂ ਨੂੰ ਸੀਵਰੇਜ ਦੀ ਆ ਰਹੀ ਹੈ, ਰਾਸ਼ਨ ਕਾਰਡ ਦੀ ਆ ਰਹੀ ਹੈ। ਅਸੀਂ ਉਹਨਾਂ ਦੀ ਸਾਰੀ ਪ੍ਰੋਬਲਮ ਸੋਲਵ ਕਰਾਂਗੇ। ਸਾਨੂੰ ਲੋਕ ਬਹੁਤ ਪਿਆਰ ਕਰ ਰਹੇ ਨੇ। ਅਸੀਂ ਜਿੱਥੇ ਵੀ ਜਾ ਰਹੇ ਹਾਂ, ਅਸੀਂ ਲੋਕਾਂ ਨੂੰ ਬਹੁਤ ਸ਼ੁਕਰਗੁਜ਼ਾਰ ਹਾਂ।